ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ? ਸਵੇਰ ਤੋਂ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖੀ ਗਈ ਤੇ ਬਹੁਤ ਸਾਰੇ ਇਲਾਕੇ ਦੇ ਵਿੱਚ ਕੜਾਕੇ ਦੀ ਧੁੱਪ ਪੈ ਰਹੀ ਹੈ। ਤਾਪਮਾਨ ਪੰਜਾਬ ਦੇ ਵਿੱਚ ਦੁਬਾਰਾ ਤੋਂ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਰੱਬ ਦੀ ਇੱਕ ਕਿਰਪਾ ਵਾਲੀ ਗੱਲ ਇਹ ਹੈ ਕਿ ਕੋਈ ਭਾਰੀ ਮੀਂਹ ਨਹੀਂ ਦੇਖਣ ਨੂੰ ਮਿਲ ਰਿਹਾ। ਹੜ੍ਹਾਂ ਦੇ ਹਾਲਾਤ ਜੋ ਬਣੇ ਹੋਏ ਨੇ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਇਲਾਕਿਆਂ ਦੇ ਵਿੱਚ ਜਲਦ ਹੀ ਪਾਣੀ ਘਟੇ ਤੇ ਆਪਣੇ ਸਾਰੇ ਆਪਣੇ ਘਰਾਂ ਨੂੰ ਪਹੁੰਚਣ, ਨੁਕਸਾਨ ਘੱਟ ਤੋਂ ਘੱਟ ਹੋਵੇ। ਤੁਸੀਂ ਵੀ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਦਿਓ ਤਾਂ ਕਿ ਨੁਕਸਾਨ ਘੱਟੋ ਘੱਟ ਹੋਵੇ। ਤੇ ਹੁਣ ਮੌਸਮ ਵਿਭਾਗ ਦਾ ਅਲਰਟ ਦੇਖ ਲੈਂਦੇ ਆ ਜੀ, ਕੀ ਕਹਿ ਰਹੇ ਆ ਜੀ ਨਾਲ ਦੀ ਨਾਲ। ਮੌਸਮ ਵਿਭਾਗ ਦਾ ਅਲਰਟ ਤੁਹਾਡੇ ਸਾਹਮਣੇ ਹੈ ਜੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਔਰੇਂਜ ਅਲਰਟ ਜਿਹੜਾ ਜਾਰੀ ਹੋਇਆ ਜੀ। ਇਹ ਔਰੇਂਜ ਅਲਰਟ ਦੇ ਵਿੱਚ ਜਿਹੜਾ ਜ਼ਿਲ੍ਹਾ ਦੇਖਣ ਨੂੰ ਮਿਲ ਰਿਹਾ ਸਾਨੂੰ, ਉਹ ਖਾਸ ਤੌਰ ਤੇ ਪਟਿਆਲਾ ਸ਼ਹਿਰ ਖੁਦ ਤਗੜਾ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਰਾਜਪੁਰੇ ਦੇ ਵਿੱਚ ਫਤਿਹਗੜ੍ਹ ਸਾਹਿਬ, ਅਮਲੋਹ, ਖੰਨਾ, ਬਸੀ ਪਠਾਣਾ ਹੋ ਗਿਆ ਜੀ, ਸਾਡਾ ਖਮਾਣੋ ਹੋ ਗਿਆ, ਸਮਰਾਲਾ ਹੋ ਗਿਆ, ਚਮਕੌਰ ਸਾਹਿਬ ਹੋ ਗਿਆ, ਲੁਧਿਆਣੇ ਦਾ ਪੂਰਬੀ ਹਿੱਸਾ ਹੋ ਗਿਆ ਜੀ, ਨਵਾਂ ਸ਼ਹਿਰ, ਬਲਾਚੌਰ ਦਾ ਕੁਛ ਕੁ ਇਲਾਕਾ ਜੀ, ਗੜ੍ਹਸ਼ੰਕਰ ਅਤੇ ਫਗਵਾੜੇ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਮੀਂਹ ਦੀ ਉਮੀਦ ਸਾਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤਗੜੀ ਕਾਰਵਾਈ ਨਹੀਂ ਹੈ, ਹਲਕਾ ਦਰਮਿਆਨਾ ਹੀ ਸਿਸਟਮ ਹੈ ਜੀ ਇਹ। ਤੇ ਉਸ ਤੋਂ ਇਲਾਵਾ ਯੈਲੋ ਅਲਰਟ ਵੀ ਹੈ। ਯੈਲੋ ਅਲਰਟ ਦੇਖ ਲੈਂਦੇ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਹੈ। ਯੈਲੋ ਅਲਰਟ ਤੁਸੀਂ ਦੇਖ ਰਹੇ ਹੋ ਕਿ ਇਹ ਇਲਾਕਿਆਂ ਦੇ ਵਿੱਚ ਯੈਲੋ ਅਲਰਟ ਦਿਖਾਈ ਦੇ ਰਿਹਾ ਜੀ, ਜਿਹਦੇ ਵਿੱਚ ਮੇਨ ਤੌਰ ਤੇ ਸਾਡੇ ਇਹ ਵਾਲੇ ਜ਼ਿਲ੍ਹੇ ਆ ਰਹੇ ਨੇ। ਜ਼ਿਲ੍ਹਿਆਂ ਦੀ ਗੱਲ ਕਰਾਂ ਤਾਂ ਜ਼ਿਲ੍ਹਾ ਦੇ ਵਿੱਚ ਸੰਗਰੂਰ ਦਾ ਬਹੁਤ ਸਾਰਾ ਇਲਾਕਾ ਆ ਰਿਹਾ ਜੀ, ਸਮਾਣਾ ਹੋ ਗਿਆ, ਸੁਨਾਮ ਹੋ ਗਿਆ, ਪਾਤੜਾਂ, ਮੂਨਕ, ਇਹ ਸਾਰੇ ਇਲਾਕੇ ਆ ਰਹੇ ਜੀ। ਮਲੇਰਕੋਟਲੇ ਦਾ ਬਹੁਤ ਸਾਰਾ ਇਲਾਕਾ ਆ ਗਿਆ, ਧੂਰੀ ਦਾ ਏਰੀਆ ਹੋ ਗਿਆ ਜੀ, ਅੱਗੇ ਲੁਧਿਆਣੇ ਦਾ ਬਹੁਤ ਸਾਰਾ ਇਲਾਕਾ ਜੀ। ਫਿਰ ਅੱਗੇ ਮੇਨ ਤੌਰ 'ਤੇ ਅਗਰ ਜਲੰਧਰ ਦਾ ਪੂਰਾ ਇਲਾਕਾ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਚੰਡੀਗੜ੍ਹ, ਇਹਦੇ ਵਿੱਚ ਯੈਲੋ ਅਲਰਟ ਦੇਖਣ ਨੂੰ ਮਿਲ ਰਿਹਾ। ਹਲਕੀ ਦਰਮਿਆਨੀ ਮੀਂਹ ਦੀ ਉਮੀਦ ਆਉਂਦੇ ਕੁਝ ਸਮੇਂ ਦੇ ਵਿੱਚ ਕੀਤੀ ਜਾ ਸਕਦੀ ਹੈ, ਪਰ ਬੱਦਲਵਾਈ ਦਾ ਮਾਹੌਲ ਰਹੇਗਾ। ਭਾਰੀ ਮੀਂਹ ਨਹੀਂ ਹੈ ਕਿ ਭਾਰੀ ਮੀਂਹ ਹੋਵੇਗਾ, ਬੂੰਦਾਬਾਂਦੀ ਕਿਸੇ ਕਿਸੇ ਇਲਾਕੇ ਵਿੱਚ ਕਿਣਮਣ ਕਣੀ ਹੋ ਸਕਦੀ ਹੈ, ਪਰ ਕੋਈ ਬਹੁਤ ਵੱਡੇ ਚਾਂਸ ਨਹੀਂ ਹਨ। ਬਾਕੀ ਜਿਹੜਾ ਪੱਛਮ ਦਾ ਇਲਾਕਾ ਜਿਹੜਾ ਵੀ ਦੇਖੀ ਜਾਵੇ ਆਪਾਂ, ਮਾਝੇ ਤੋਂ ਮਾਲਵੇ ਦੀ ਗੱਲ ਕਰੀ ਜਾਵੇ ਤਾਂ ਇਹਨਾਂ ਇਲਾਕਿਆਂ ਵਿੱਚ ਮੌਸਮ ਸਾਫ਼ ਹੈ। ਅੰਮ੍ਰਿਤਸਰ ਤੋਂ ਅਜਨਾਲੇ ਤੱਕ ਮੌਸਮ ਸਾਫ਼ ਹੈ ਜੀ, ਅੰਮ੍ਰਿਤਸਰ ਤੋਂ ਪੱਟੀ ਤੱਕ ਮੌਸਮ ਸਾਫ਼ ਹੈ। ਤਰਨਤਾਰਨ ਕੁਛ ਕੁ ਜ਼ਿਲ੍ਹਾ ਯੈਲੋ ਅਲਰਟ ਦੇ ਵਿੱਚ ਹੈ, ਪਰ ਬਹੁਤ ਹੱਦ ਤੱਕ ਮੌਸਮ ਸਾਫ਼ ਹੈ ਜੀ। ਫਿਰ ਅਗਰ ਗੱਲ ਕਰ ਲਈਏ ਆਪਾਂ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਤਰਨਤਾਰਨ ਸਾਹਿਬ ਦੀ ਗੱਲ ਕਰ ਲਈਏ ਆਪਾਂ ਤੇ ਬਠਿੰਡੇ ਦੀ ਗੱਲ ਕਰ ਲਈਏ ਤਾਂ ਮੌਸਮ ਸਾਫ਼ ਹੈ ਜੀ। ਉਸ ਤੋਂ ਇਲਾਵਾ ਫਰੀਦਕੋਟ ਦਾ ਮੌਸਮ ਸਾਫ਼ ਹੈ। ਬਹੁਤ ਵੱਡੀ ਕੋਈ ਅਪਡੇਟ ਨਹੀਂ ਹੈ ਇਹਨਾਂ ਇਲਾਕਿਆਂ ਦੇ ਵਿੱਚ ਤੇ ਬਰਨਾਲੇ ਵਿੱਚ ਵੀ ਕੋਈ ਵੱਡੀ ਅਪਡੇਟ ਨਹੀਂ ਹੈ, ਮੌਸਮ ਸਾਫ਼ ਹੀ ਰਹੇਗਾ। ਬਾਕੀ ਆਉਂਦੇ ਅਪਡੇਟ ਕੋਈ ਸਾਂਝੀ ਕਰਨ ਦੀ ਜ਼ਰੂਰਤ ਹੋਈ ਤਾਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜਲਦ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਜੀ।